ਮੁਕਤੀ ਦੇਣ ਲਈ ਮਸੀਹ ਦੂਜੀ ਵਾਰ ਪ੍ਰਗਟ ਹੋਵੇਗਾ। ਮਸੀਹ ਦਾ ਦੂਸਰੀ ਵਾਰ ਆਉਣਾ ਕਦੋਂ ਹੋਵੇਗਾ? ਜੇਕਰ ਅਸੀਂ ਹੰਜੀਰ ਦੇ ਰੁੱਖ ਦਾ ਦ੍ਰਿਸ਼ਟਾਂਤ ਸਿੱਖੀਏ ਤਾਂ ਅਸੀਂ ਜਾਣ ਸਕਦੇ ਹਾਂ ਕਿ ਮਸੀਹ ਕਦੋਂ ਆਵੇਗਾ। ਫੇਰ ਹੰਜੀਰ ਦੇ ਬਿਰਛ ਤੋਂ ਇੱਕ ਦ੍ਰਿਸ਼ਟਾਂਤ ਸਿੱਖੋ। ਜਦ ਉਹਦੀ ਟਹਿਣੀ ਨਰਮ ਹੁੰਦੀ ਅਤੇ ਪੱਤੇ ਫੁੱਟਦੇ ਹਨ, ਤਦ ਜਾਣ ਲੈਂਦੇ ਭਈ ਗਰਮੀ ਦੀ ਰੁੱਤ ਨੇੜੇ ਹੈ, ਸਗੋਂ ਬੂਹੇ ਉੱਤੇ ਹੈ। ਮਸੀਹ ਦੇ ਆਉਣ ਨੂੰ ਦਰਸਾਉਣ ਵਾਲੇ ਹੰਜੀਰ ਦੇ ਰੁੱਖ ਦੀ ਅਸਲੀਅਤ ਕੀ ਹੈ? ਹੰਜੀਰ ਦਾ ਬਿਰਛ ਇਸਰਾਏਲ ਨੂੰ ਦਰਸਾਉਂਦਾ ਹੈ। ਇਸ ਲਈ ਜੇਕਰ ਅਸੀਂ ਇਸਰਾਏਲ ਦੇ ਇਤਿਹਾਸ ਨੂੰ ਸਿੱਖੀਏ ਤਾਂ ਅਸੀਂ ਮਸੀਹ ਦੇ ਆਉਣ ਦਾ ਸਮਾਂ ਜਾਣ ਸਕਦੇ ਹਾਂ। 70 ਈਸਵੀ ਵਿੱਚ ਇਸਰਾਏਲ ਨੂੰ ਰੋਮਨ ਸਾਮਰਾਜ ਨੇ ਤਬਾਹ ਕਰ ਦਿੱਤਾ ਸੀ ਅਤੇ ਉਹ 1900 ਸਾਲਾਂ ਤੱਕ ਇੱਕ ਰਾਜਹੀਨ ਲੋਕਾਂ ਦੇ ਰੂਪ ਵਿੱਚ ਦੁਨੀਆ ਭਰ ਵਿੱਚ ਘੁੰਮਦੇ ਰਹੇ। ਕਿਸੇ ਨੂੰ ਨਹੀਂ ਪਤਾ ਸੀ ਕਿ ਇਸਰਾਏਲ ਆਜ਼ਾਦ ਹੋ ਜਾਵੇਗਾ। ਹਾਲਾਂਕਿ ਭਵਿੱਖਬਾਣੀ ਬਿਲਕੁਲ ਸਹੀ ਢੰਗ ਨਾਲ ਪੂਰੀ ਹੋਈ। ਇਸ ਭਵਿੱਖਬਾਣੀ ਦੇ ਅਨੁਸਾਰ ਕਿ ਹੰਜੀਰ ਦੇ ਰੁੱਖ ਦੇ ਪੱਤੇ ਨਿਕਲਣਗੇ, ਇਸਰਾਏਲ ਚਮਤਕਾਰੀ ਢੰਗ ਨਾਲ 1948 ਵਿੱਚ ਆਜ਼ਾਦ ਹੋ ਗਿਆ। ਇਸਰਾਏਲ ਦੀ ਆਜ਼ਾਦੀ ਇੱਕ ਅਜਿਹੀ ਲਹਿਰ ਸੀ ਜਿਸ ਨੇ ਸਾਰੀ ਦੁਨੀਆ ਨੂੰ ਦੱਸਿਆ ਕਿ ਮਸੀਹ ਇਸ ਧਰਤੀ ਤੇ ਦੁਬਾਰਾ ਆਏ ਹਨ। ਫੇਰ ਹੰਜੀਰ ਦੇ ਬਿਰਛ ਤੋਂ ਇੱਕ ਦ੍ਰਿਸ਼ਟਾਂਤ ਸਿੱਖੋ। ਜਦ ਉਹਦੀ ਟਹਿਣੀ ਨਰਮ ਹੁੰਦੀ ਅਤੇ ਪੱਤੇ ਫੁੱਟਦੇ ਹਨ ਤਦ ਜਾਣ ਲੈਂਦੇ ਭਈ ਗਰਮੀ ਦੀ ਰੁੱਤ ਨੇੜੇ ਹੈ। ਇਸੇ ਤਰ੍ਹਾਂ ਤੁਸੀਂ ਵੀ ਜਾਂ ਇਹ ਸਭ ਕੁਝ ਵੇਖੋ ਤਾਂ ਜਾਣ ਲਓ ਜੋ ਉਹ ਨੇੜੇ ਸਗੋਂ ਬੂਹੇ ਉੱਤੇ ਹੈ। ਮਸੀਹ ਆਨ ਸਾਂਗ ਹੌਂਗ 1948 ਵਿੱਚ ਦਾਊਦ ਦੇ ਸਿੰਘਾਸਨ ਤੇ ਬੈਠੇ ਜਦੋਂ ਇਸਰਾਏਲ ਹੰਜੀਰ ਦੇ ਰੁੱਖ ਦੀ ਭਵਿੱਖਬਾਣੀ ਅਨੁਸਾਰ ਆਜ਼ਾਦ ਹੋਇਆ। ਉਹ ਮਸੀਹ ਹੈ ਜੋ ਇਸ ਧਰਤੀ ਤੇ ਦੁਬਾਰਾ ਆਏ ਹਨ। ਕਿਰਪਾ ਕਰਕੇ ਮਸੀਹ ਆਨ ਸਾਂਗ ਹੌਂਗ ਜੀ ਨੂੰ ਸਵੀਕਾਰ ਕਰੋ ਅਤੇ ਮੁਕਤੀ ਪ੍ਰਾਪਤ ਕਰੋ।